ਸਰਕਾਰੀ ਨੌਕਰੀ ਜੋ ਪਹਿਲਾਂ ਨੌਜਵਾਨਾਂ ਲਈ ਸੁਪਨੇ ਦੀ ਤਰ੍ਹਾਂ ਹੁੰਦੀ ਸੀ, ਹੁਣ ਹਕੀਕਤ ਬਣ ਗਈ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਨੇਕ ਨੀਅਤ ਅਤੇ ਨੀਤੀ ਕਾਰਨ ਨੌਜਵਾਨ ਪੜ੍ਹ ਲਿਖ ਕੇ, ਮਿਹਨਤ ਕਰਕੇ ਸਰਕਾਰੀ ਨੌਕਰੀਆਂ ਲੈ ਰਹੇ ਹਨ। ਮਿਸ਼ਨ ਰੋਜ਼ਗਾਰ ਤਹਿਤ ਮਿਹਨਤੀ ਅਤੇ ਹੁਨਰਮੰਦ ਨੌਜਵਾਨਾਂ ਨੂੰ ਨਿਰੋਲ ਮੈਰਿਟ ਦੇ ਆਧਾਰ ਤੇ ਸਰਕਾਰੀ ਨੌਕਰੀਆਂ ਦਿੱਤੀਆਂ ਜਾ ਰਹੀਆਂ ਹਨ। ਇਸੇ ਸਿਲਸਿਲੇ ਦੇ ਤਹਿਤ ਹੁਣ ਤੱਕ ਵੱਖ-ਵੱਖ ਵਿਭਾਗਾਂ 'ਚ ਬਿਨਾਂ ਕਿਸੇ ਸਿਫਾਰਿਸ਼ ਦੇ ਪਚਵੰਜਾ ਹਜ਼ਾਰ ਦੋ ਸੌ ਇੱਕ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਹਨ। ਪੰਜਾਬ ਸਰਕਾਰ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੇ ਆਪਣੇ ਵਾਅਦੇ ਤੇ ਖਰੀ ਉਤਰ ਰਹੀ ਹੈ। ਇਸ ਨਾਲ ਨਾ ਸਿਰਫ ਨੌਜਵਾਨਾਂ ਦਾ ਭਵਿੱਖ ਸੁਰੱਖਿਅਤ ਹੋਇਆ, ਬਲਕਿ ਉਹਨਾਂ ਦੇ ਪਰਿਵਾਰਾਂ ਦੀ ਵੀ ਜ਼ਿੰਦਗੀ ਵਿੱਚ ਖੁਸ਼ਹਾਲੀ ਆਈ ਹੈ।
ਸਰਕਾਰੀ ਨੌਕਰੀ ਪਹਿਲਾਂ ਤਾਂ ਇੱਕ ਸੁਪਨਾ ਹੀ ਹੁੰਦੀ ਸੀ ਵੀ ਕਿੱਥੇ ਨਹੀਂ ਮਿਲਣੀ, ਆਪਾਂ ਨੂੰ ਕੋਈ ਮੰਤਰੀ ਨਹੀਂ ਜਾਣਦਾ, ਆਪਣੇ ਕੋਲੇ ਪੈਸੇ ਨਹੀਂ ਹੈਗੇ। ਹੁਣ ਸਰਕਾਰੀ ਨੌਕਰੀ ਪੜ੍ਹਾਈ ਦੇ ਬੇਸ ਤੇ ਮਿਲਦੀ ਹੈ, ਮੈਰਿਟ ਦੇ ਬੇਸ ਤੇ ਮਿਲਦੀ ਹੈ। ਪੜ੍ਹੋ, ਨੰਬਰ ਲਓ ਤਾਂ ਨੌਕਰੀ ਤੁਹਾਡੇ ਘਰੇ ਆਪ ਆਊਗੀ। ਇਹ ਨਹੀਂ ਹੋ ਸਕਦਾ ਕਿ ਤੁਹਾਡੇ ਨੰਬਰ ਜ਼ਿਆਦਾ ਆ ਗਏ, ਘੱਟ ਨੰਬਰ ਵਾਲਾ ਨੌਕਰੀ ਇਸ ਕਰਕੇ ਲੈ ਗਿਆ ਕਿ ਉਹਦੇ ਬਾਪੂ ਨੂੰ ਕੋਈ ਮੰਤਰੀ ਜਾਣਦਾ ਸੀ ਜਾਂ ਫਿਰ ਉਹਦੇ ਬਾਪੂ ਕੋਲੇ ਪੈਸੇ ਸੀ। ਸੋ ਇਸ ਤਰ੍ਹਾਂ ਦਾ ਕਦੇ ਵੀ ਕੁਛ ਨਹੀਂ।
ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਲਈ ਕੱਲ ਗੁਰਦਾਸਪੁਰ ਆਏ। ਉਹਨਾਂ ਦਾ ਜਿਹੜਾ ਪ੍ਰੋਟੋਕੋਲ ਸੀ, ਉਸ ਨੂੰ ਲੈ ਕੇ ਪੰਜਾਬ ਦੇ ਮੰਤਰੀ ਜਿਹੜੇ ਨੇ ਉਹ ਹਤਾਸ਼ ਨਜ਼ਰ ਆ ਰਹੇ ਨੇ। ਕਾਰਨ ਕੀ ਹੈ? ਮੰਤਰੀ ਹਰਦੀਪ ਸਿੰਘ ਮੁੰਡੀਆਂ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਮੰਤਰੀ ਜੀ, PM ਦੇ ਪ੍ਰੋਟੋਕੋਲ ਕਰਕੇ ਤੁਸੀਂ ਹਤਾਸ਼ ਨਜ਼ਰ ਆਏ ਹੋ, ਕਾਰਨ ਕੀ ਹੈ ਇਸ ਦਾ?
ਨਹੀਂ ਦੇਖੋ, ਪਹਿਲਾਂ ਤਾਂ ਬੜੀ ਖੁਸ਼ੀ ਹੋਈ ਸੀ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਪੰਜਾਬ ਆ ਰਹੇ ਨੇ, ਸਾਡੇ ਹੜ੍ਹ ਪੀੜਤ ਪਰਿਵਾਰਾਂ ਨੂੰ ਬਹੁਤ ਵੱਡਾ ਰਿਲੀਫ ਫੰਡ ਦੇ ਕੇ ਜਾਣਗੇ, ਕਿਉਂਕਿ ਅਸੀਂ ਸਾਰੇ ਹੀ ਸਰਕਾਰ ਵੱਲੋਂ, ਮੁੱਖ ਮੰਤਰੀ ਸਾਹਿਬ ਵੱਲੋਂ, ਸਾਡੇ ਵੱਲੋਂ ਅਸੀਂ ਵਾਰ-ਵਾਰ ਮੀਡੀਆ 'ਚ ਵੀ ਕਹਿ ਰਹੇ ਸੀ, ਲੈਟਰਾਂ ਵੀ ਪਾ ਰਹੇ ਸੀ ਕਿ ਪ੍ਰਧਾਨ ਮੰਤਰੀ ਜੀ ਤੁਸੀਂ ਪੰਜਾਬ ਆ ਰਹੇ ਹੋ, ਤੁਹਾਡਾ thanks, ਪਰ ਤੁਸੀਂ ਵੀਹ ਹਜ਼ਾਰ ਕਰੋੜ ਰੁਪਈਆ ਜਿਹੜਾ ਇਸ ਹੜ੍ਹ ਪੀੜਤ ਪਰਿਵਾਰਾਂ ਨੂੰ ਰਿਲੀਫ ਫੰਡ ਦੇ ਕੇ ਜਾਇਓ, ਸਾਡਾ ਆਪਣੇ ਪੰਜਾਬ ਦਾ ਤਕਰੀਬਨ ਸੱਠ ਹਜ਼ਾਰ ਕਰੋੜ ਰੁਪਈਆ ਉਹ ਦੇ ਕੇ ਜਾਇਓ। ਪਰ ਜਦੋਂ ਕੱਲ੍ਹ ਉੱਥੇ ਪਹੁੰਚੇ, ਦੇਖ ਕੇ ਸ਼ੁਰੂਆਤ ਤੋਂ ਦੁੱਖ ਲੱਗਣਾ ਸ਼ੁਰੂ ਹੋ ਗਿਆ। ਪਹਿਲਾਂ ਸਾਡੀ ਗੱਡੀ ਪਿੱਛੇ ਰੋਕੀ ਗਈ, ਉਸ ਤੋਂ ਬਾਅਦ ਜੀ ਪ੍ਰੋਟੋਕੋਲ ਹੈ ਜਿੱਥੋਂ ਪੈਦਲ ਚੱਲ ਕੇ ਜਾਣਾ, ਉੱਥੇ ਪਹੁੰਚੇ, ਉੱਥੇ ਬੈਠੇ, ਉੱਥੇ ਜੀ ਤੁਸੀਂ ਆਪਣੇ ਮੋਬਾਇਲ ਜਮ੍ਹਾਂ ਕਰਵਾ ਦਿਓ, ਸਾਨੂੰ ਮੋਬਾਇਲ ਫੜਾ ਦਿਓ। ਮੈਂ ਕਿਹਾ ਨਹੀਂ, ਅਸੀਂ ਤੁਹਾਨੂੰ ਨਹੀਂ ਫੜਾਉਣੇ। ਉਹ ਮੋਬਾਇਲ ਅਸੀਂ ਆਪਣੇ ਬਾਹਰ ਭਿਜਵਾਏ, ਗੱਡੀਆਂ 'ਚ ਰਖਵਾਏ। ਉਸ ਤੋਂ ਬਾਅਦ ਚਲੋ ਪ੍ਰਧਾਨ ਮੰਤਰੀ ਜੀ ਆਏ, ਉਸ ਤੋਂ ਪਹਿਲਾਂ ਦੂਜੇ ਹੈਲੀਕਾਪਟਰ 'ਚੋਂ ਰਵਨੀਤ ਬਿੱਟੂ ਜੀ ਆਏ। ਉਹਦੇ ਕਹਿੰਦੇ ਜੀ ਪੰਜਾਬ ਦਾ ਤਾਂ ਬਹੁਤ ਜ਼ਿਆਦਾ ਨੁਕਸਾਨ ਹੈ, ਹਿਮਾਚਲ ਦਾ ਬਹੁਤ ਥੋੜ੍ਹਾ ਨੁਕਸਾਨ ਹੈ। ਅਸੀਂ ਹੱਥ ਮਿਲਾਇਆ, ਗੱਲਬਾਤ ਕੀਤੀ, ਬੜੀ ਮੈਨੂੰ ਹੋਇਆ ਵੀ ਚਲੋ ਆਪ ਕਹਿ ਰਹੇ ਨੇ ਕਿ ਪੰਜਾਬ ਦਾ ਬਹੁਤ ਨੁਕਸਾਨ ਹੈ, ਵੀ ਪੰਦਰਾਂ ਸੌ ਕਰੋੜ ਉੱਥੇ ਦੇ ਕੇ ਆਏ, ਇੱਥੇ ਜ਼ਰੂਰ ਦਸ ਵੀਹ ਹਜ਼ਾਰ ਕਰੋੜ ਰੁਪਈਆ ਦੇ ਕੇ ਜਾਣਗੇ।
ਉੱਥੇ ਵੀ ਬਿੱਟੂ ਜੀ ਨੂੰ ਕਿਹਾ, ਮੈਂ ਕਿਹਾ ਹੁਣ ਤੁਸੀਂ ਆਇਓ ਨਾਲ ਹੋ, ਪੰਜਾਬੀਆਂ ਲਈ ਕੁਛ ਮੰਗ ਲਿਓ, ਜ਼ਿਆਦਾ ਮੰਗਿਓ, ਅਸੀਂ ਤਾਂ ਮੰਗ ਰਹੇ ਹਾਂ, ਤੁਸੀਂ ਵੀ ਕਹੋਗੇ ਤਾਂ ਮਿਲਣਾ। ਨਹੀਂ ਨਹੀਂ, ਉਹ ਦੇ ਕੇ ਜਾਣਗੇ, ਆਏ ਹੋਏ ਦੇ ਕੇ ਜਾਣਗੇ, ਅਨਾਉਂਸ ਕਰਕੇ ਜਾਣਗੇ। ਚਲੋ ਉੱਤੇ ਚਲੇ ਗਏ। ਜਦੋਂ ਹੜ੍ਹ ਪੀੜਤਾਂ ਨੂੰ ਮਿਲਣ ਗਏ, ਉੱਧਰ ਜਾਣ ਲੱਗਾ ਰੋਕ ਲਿਆ, ਨਹੀਂ ਜੀ ਤੁਸੀਂ ਇੱਧਰ ਨਹੀਂ ਜਾਣਾ। ਫਿਰ ਉੱਥੇ ਐਸ ਡੀ ਆਰ ਵਾਲੀ ਟੀਮ ਦੀ meeting ਸੀ, ਨਹੀਂ ਤੁਸੀਂ ਇੱਧਰ ਨਹੀਂ ਜਾਣਾ। ਸਾਨੂੰ ਲੈ ਕੇ ਉੱਥੇ ਇੱਕ ਜਗ੍ਹਾ 'ਤੇ ਜਿੱਥੇ meeting ਸੀ ਉੱਥੇ ਬਿਠਾਤਾ। ਉੱਥੇ ਬੈਠੇ ਜਦੋਂ ਪ੍ਰਧਾਨ ਮੰਤਰੀ ਜੀ ਆਏ, ਸਾਡੇ ਚੀਫ ਸੈਕਟਰੀ ਸਾਹਿਬ ਨੇ, ਕੈਪਸੀਨਾ ਸਾਹਿਬ ਨੇ ਸਾਰਾ ਡਿਟੇਲ ਦੇ ਵਿੱਚ ਵੀਡੀਓਗ੍ਰਾਫੀ ਰਾਹੀਂ, ਲਿਖਤੀ ਰੂਪ ਦੇ ਵਿੱਚ, ਸਨੈਪਸ ਰਾਹੀਂ ਹਰ ਪਿੰਡ ਦੇ, ਹਰ ਜ਼ਿਲ੍ਹੇ ਦਾ ਸਾਰਾ ਹਾਲਾਤ ਪੂਰੇ ਪੰਜਾਬ ਦੇ ਦੱਸੇ। ਮਾਤਾਵਾਂ ਰੋਂਦੀਆਂ ਦੇਖੀਆਂ, ਜਿਨ੍ਹਾਂ ਦੀਆਂ ਮੌਤਾਂ ਹੋ ਗਈਆਂ ਬਟ ਉਹਨਾਂ ਬਾਰੇ ਦਿਖਾਇਆ ਗਿਆ, ਜਿਨ੍ਹਾਂ ਦੇ ਡੰਗਰਾਂ ਦੀਆਂ ਮੌਤਾਂ ਹੋ ਗਈਆਂ ਉਹ ਦਿਖਾਈਆਂ, ਜਿਹੜੇ ਡੰਗਰ ਰੁੜ ਗਏ ਕਿਸ ਕੰਡੀਸ਼ਨ 'ਚ ਰੁੜੇ, ਜਿਨ੍ਹਾਂ ਦੇ ਘਰ ਢਹਿ ਗਏ, ਜਿਹੜੀਆਂ ਮਾਵਾਂ ਰੋ ਰਹੀਆਂ, ਬਜ਼ੁਰਗ ਰੋ ਰਹੇ, ਬੱਚੇ ਰੋ ਰਹੇ, ਕੁਰਲਾ ਰਹੇ, ਹਰ ਚੀਜ਼ ਵੀਡੀਓਗ੍ਰਾਫੀ ਦੇਖਣ ਤੋਂ ਬਾਅਦ ਜਦੋਂ ਪ੍ਰਧਾਨ ਮੰਤਰੀ ਜੀ ਬੋਲੇ, ਸਾਰਾ ਬੋਲਣ ਤੋਂ ਬਾਅਦ ਕਹਿੰਦੇ ਜੀ ਮੈਂ ਸੋਲਾਂ ਸੌ ਕਰੋੜ ਰੁਪਈਆ ਇਸ ਵਿਪਤਾ ਦੀ ਘੜੀ ਮੈਂ ਦੇ ਕੇ ਜਾ ਰਿਹਾ punjab ਕੋ। ਜਦੋਂ ਉਹਨਾਂ ਨੇ ਕਿਹਾ ਆਪ ਸਭ ਕਾ ਧੰਨਵਾਦ, ਤੋਂ ਜਾਨ ਬੋਲਣਾ ਬੰਦ ਕਰਨ ਲੱਗੇ। ਫਿਰ ਮੈਂ ਖੜਾ ਹੋ ਗਿਆ, ਮੈਂ ਕਿਹਾ ਜੈਸੇ ਮੈਂ ਜਿੱਦਾਂ ਬੋਲਿਆ ਉੱਦਾਂ ਤੁਹਾਨੂੰ ਦੱਸੂਗਾ। ਮੈਂ ਕਿਹਾ PM ਸਾਹਿਬ ਇੱਕ ਬੇਨਤੀ ਕਰਨੀ ਸੀ। ਕਹਿੰਦੇ ਕਿਆ? ਮੈਂ ਕਿਹਾ PM ਸਾਹਿਬ ਇੱਕ ਰਿਕੁਐਸਟ ਕਰਨੀ थी। बोलिए। ਮੈਂ ਕਿਹਾ PM ਸਾਹਿਬ आपने वीडियोग्राफी ਰਾਹੀਂ पूरे punjab का दुख दर्द देखा और ख़ुद हेलीकॉप्टर के ज़रिए आपकी वीडियो आ रही थी कि आप देख रहे थे कि कितना कितना नुकसान हुआ, कैसे लोग बाढ़ में फंसे हुए हैं, तो आपको रिक्वेस्ट है आप सोलह सौ करोड़ रुपया कम दे के जा रहे हो। कहते आपको सुनाई नहीं दी, आपको हिंदी नहीं आती? मैं कहा सर क्या हुआ, आपको हिंदी नहीं आती? मैं कहा आती है सर। कहते अभी तो बोला मैंने सोलह सौ करोड़ punjab के लिए बोला है। मैं कहा सर मेरे को वही सुनाई दिया, इसलिए मैं बोल रहा हूँ कि सोलह सौ करोड़ रुपया कम है punjab के लिए। कहते नहीं नहीं इनको हिंदी सिखाइए, आपको हिंदी नहीं आती, आप हिंदी सीखिए। मगर सर हिंदी तो आती है, लेकिन इस टाइम वक्त punjab में बहुत बड़ा दुख, punjab के इतने हज़ारों करोड़ का नुकसान है, तो आप प्लीज़ रिक्वेस्ट है, मेरी बेनती है कि आप सोलह सौ करोड़ को ज़्यादा कीजिए। साठ हज़ार करोड़ हमारे punjab का, तकरीबन साठ हज़ार करोड़ आप केंद्र ने हमारे punjab का देना है, उसकी दो किस्तें करके दे दो, हम उससे ही अपना काम चला लेंगे। नहीं नहीं आप हिंदी सीखिए, आप हिंदी सीखिए, आपको हिंदी नहीं आती, हमने दे दिया सोलह सौ करोड़। ये बोलते बोलते चले गए। जे मैं समझ रहा हूँ ਇੱਕ punjab ਦਾ, ਇੱਕ ਪੰਜਾਬੀਅਤ ਦਾ ਅਪਮਾਨ ਕਰਕੇ ਗਏ ਆ। ਇਹ ਦੁੱਖ ਦੀ ਘੜੀ 'ਚ ਜਿਵੇਂ ਇਹਨਾਂ ਦੇ ਮੰਤਰੀ ਜੀ ਆਏ, ਬੋਲ ਕੇ ਫੋਟੋਗ੍ਰਾਫੀ ਕਰਾ ਕੇ ਚਲੇ ਗਏ, ਉਸ ਤਰ੍ਹਾਂ ਹੀ ਇਹ ਆਪਣੇ ਵਰਕਰ ਸਾਹਿਬਾਨਾਂ ਨੂੰ ਮਿਲ ਕੇ ਉਹਨਾਂ ਨੂੰ ਮਿਲਣ ਆਏ ਸੀ, ਉਹਨਾਂ ਨੂੰ ਸ਼ਾਬਾਸ਼ ਦੇਣ ਆਏ ਸੀ। ਜੇ ਹੜ੍ਹ ਪੀੜਤ ਪਰਿਵਾਰਾਂ ਨੂੰ ਮਿਲੇ, ਉੱਥੇ punjab ਸਰਕਾਰ ਦਾ ਕੋਈ ਨੁਮਾਇੰਦਾ ਕਿਉਂ ਨਹੀਂ ਜਾਣ ਦਿੱਤਾ ਗਿਆ? ਜਿਹਨਾਂ ਨੇ ਇਹ ਸਾਰਾ ਡਰਾਮਾ ਕਰਨਾ ਸੀ, ਇਹ ਦਿੱਲੀ ਬੈਠ ਕੇ ਵੀ ਕਰ ਲੈਂਦੇ।
ਤੁਹਾਨੂੰ ਹੱਥ ਵੀ ਮਿਲਾਉਣ ਨਹੀਂ ਦਿੱਤਾ ਗਿਆ ਕਹਿੰਦੇ।
ਫਿਰ ਇਹ ਸਾਨੂੰ ਸਾਨੂੰ ਪਹਿਲੇ ਆ ਕੇ ਕਿਹਾ ਗਿਆ ਤੁਸੀਂ ਹੱਥ ਨਹੀਂ ਮਿਲਾਓਗੇ, ਤੁਸੀਂ ਨਮ ਨਮਸਤੇ ਕਰੋਗੇ। ਮੈਂ ਕਿਹਾ ਕੋਈ ਨਹੀਂ ਜੀ, ਅਸੀਂ ਸਤਿ ਸ਼੍ਰੀ ਅਕਾਲ ਕਰਾਂਗੇ, ਪੰਜਾਬ 'ਚ ਆਏ ਹੋ। ਅਤੇ ਕਹਿੰਦੇ ਠੀਕ ਹੈ ਜੀ, ਜੋ ਮਤਲਬ ਹੱਥ ਜੋੜ ਕੇ ਰੱਖਣਾ ਆਪਨੇ, ਉਨਕੇ ਹੱਥ ਨਹੀਂ ਆਗੇ ਕਰਨਾ।
ਇਹ ਕਿਹਨੇ ਕਿਹਾ ਸੀ ਤੁਹਾਨੂੰ?
ਉਹਨਾਂ ਦਾ ਪ੍ਰੋਟੋਕੋਲ ਅਫਸਰ ਆਇਆ ਸੀ, ਕਾਲੀਆਂ ਐਨਕਾਂ ਲਾਈਆਂ ਸੀ ਪੂਰਾ ਪ੍ਰੋਪਰ ਜੀ।
ਅੱਛਾ, ਉਹਨਾਂ ਦਾ ਪ੍ਰੋਟੋਕੋਲ ਅਫਸਰ। ਟ੍ਰੇਨਿੰਗ ਦਿੱਤੀ ਤੁਹਾਨੂੰ ਪ੍ਰੋਪਰ?
ਨਹੀਂ ਆਪ ਅੱਜ ਫਿਰ ਦੁੱਖ ਇਸ ਗੱਲ ਦਾ ਲੱਗ ਰਿਹਾ ਸੀ ਯਾਰ, ਟ੍ਰੇਨਿੰਗ ਸਾਨੂੰ ਦੋਨਾਂ ਨੂੰ ਹੀ, ਅਸੀਂ ਬੱਚੇ ਹਾਂ, ਪੰਜਾਬ ਦੇ ਲੋਕਾਂ ਨੇ ਪੰਜਾਬ ਦੀ ਏਡੀ ਵੱਡੀ ਸੇਵਾ ਦਿੱਤੀ ਹੋਈ ਹੈ, ਸਾਨੂੰ ਐਮ ਐਲ ਏ ਬਣਾਇਆ, ਸਾਡੇ ਪਾਰਟੀ ਸੁਪਰੀਮੋ ਨੇ ਸਾਨੂੰ ਮੰਤਰੀ ਬਣਾਇਆ, ਮੁੱਖ ਮੰਤਰੀ ਸਾਹਿਬ ਨੇ ਮੰਤਰੀ ਬਣਾਇਆ, ਪੰਜਾਬ ਦੀ ਸੇਵਾ ਅਸੀਂ ਨਿਭਾ ਰਹੇ ਹਾਂ ਦੋਨੋਂ।
ਤੁਹਾਨੂੰ ਦੋਨਾਂ ਨੂੰ ਮਤਲਬ
ਖੁੱਡੀਆਂ ਸਾਹਿਬ ਬਜ਼ੁਰਗ ਹੈ, ਕੀ ਉਹਨਾਂ ਨੂੰ ਇਹਨਾਂ ਸਾਨੂੰ ਪਤਾ ਨਹੀਂ ਕਿਸ ਤਰ੍ਹਾਂ ਆਪਣਾ
ਯਾਨੀ ਖੁੱਡੀਆਂ ਸਾਹਿਬ ਔਰ ਤੁਹਾਨੂੰ ਦੋਨਾਂ ਨੂੰ ਬੁਲਾਇਆ ਗਿਆ, ਬਾਕੀ ਜਿਹੜੇ ਹੋਰ ਲੀਡਰ ਉੱਥੇ ਸੀ ਉਹਨਾਂ ਨੂੰ ਕਿਸੇ ਨੂੰ ਕੋਈ ਟ੍ਰੇਨਿੰਗ ਨਹੀਂ?
ਬਾਕੀ ਬਾਕੀਆਂ ਦੀ ਤੁਸੀਂ ਬਾਕੀਆਂ ਦੀ ਤੁਸੀਂ ਫੇਸਬੁੱਕਾਂ ਚੈੱਕ ਕਰ ਲਓ, ਕੋਈ ਕਿਸੇ ਦੇ ਹੱਥਾਂ 'ਚ ਹੱਥ ਪਾ ਕੇ ਖੜ੍ਹੇ ਨੇ, ਕਿਸੇ ਨੇ ਜੱਫੀ ਪਾਈ ਹੋਈ ਹੈ ਕਿਸੇ ਨੂੰ।
ਹੂੰ
ਔਰ ਸਾਨੂੰ ਕਿਹਾ ਗਿਆ ਕਿ ਤੁਸੀਂ ਹੱਥ ਨਹੀਂ ਮਿਲਾਉਣਾ, ਤੁਸੀਂ ਹੱਥ ਇੱਦਾਂ ਰੱਖਣੇ ਆ, ਤੁਸੀਂ ਨਮਸਤੇ ਬੁਲਾਉਣੀ ਹੈ। ਫਿਰ ਉੱਥੇ ਸਾਨੂੰ ਕਿਹਾ ਗਿਆ ਤੁਸੀਂ ਆਪਕੋ ਹਿੰਦੀ ਨਹੀਂ ਆਤੀ, ਆਪ ਹਿੰਦੀ ਸੀਖੀਏ। ਸੋਲਾਂ ਸੌ ਕਰੋੜ ਦੇ ਤੋਂ ਦੀਆ, ਇਹ ਤਾਂ ਬਹੁਤ ਵੱਡਾ ਅਪਮਾਨ ਹੈ। ਜਿਹੜਾ ਸੋਲਾਂ ਸੌ ਕਰੋੜ ਦਿੱਤਾ ਊਠ ਦੇ ਮੂੰਹ 'ਤੇ ਜੀਰਾ ਦੇਣ ਦੇ ਬਰਾਬਰ ਹੈ। ਸਾਡਾ ਪੰਜਾਬੀਆਂ ਦਾ ਦੁੱਖ ਨਹੀਂ ਵੰਡਾਇਆ ਗਿਆ, ਉਲਟਾ ਮਜ਼ਾਕ ਬਣਾ ਕੇ ਮੋਦੀ ਜੀ ਗਏ ਆ। ਇਸ ਗੱਲ ਦਾ ਦੁੱਖ ਹੈ ਯਾਰ ਕਿ ਕੀ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇਸ ਤਰ੍ਹਾਂ ਇੱਕ ਪੰਜਾਬ ਦੇ ਮੰਤਰੀ ਦੀ, ਪੰਜਾਬ ਦੇ ਸੇਵਾਦਾਰ ਇਸ ਤਰ੍ਹਾਂ ਇਨਸਲਟ ਕਰਨ ਵਾਸਤੇ ਆਉਣ, ਇਸ ਤਰ੍ਹਾਂ ਕਰਨੀ ਸੀ। ਇਹ ਤਾਂ ਸਾਡੇ ਪੀੜਤ ਪਰਿਵਾਰਾਂ ਦਾ ਇੱਕ ਮਜ਼ਾਕ ਕਰਨ ਵਾਸਤੇ ਆਏ। ਸੋਲਾਂ ਸੌ ਕਰੋੜ ਰੁਪਈਆ ਦੇ ਕੇ ਇੱਕ ਭੱਦਾ ਮਜ਼ਾਕ ਬਣਾ ਕੇ ਹਜ਼ਾਰਾਂ ਕਰੋੜ ਦਾ ਨੁਕਸਾਨ ਹੋਵੇ, ਦੋ ਹਜ਼ਾਰ ਤੋਂ ਵੱਧ ਪਿੰਡਾਂ ਦਾ ਨੁਕਸਾਨ ਹੋਵੇ, ਅਤੇ ਮੋਦੀ ਜੀ ਸੋਲਾਂ ਸੌ ਕਰੋੜ ਦੇ ਕੇ ਜਾ ਰਹੇ ਆ। ਫਿਰ ਕਹਿੰਦੇ ਜੀ ਰਵਨੀਤ ਬਿੱਟੂ ਜੀ, ਮੈਂ ਮੈਂ ਕਿਹਾ ਮੰਤਰੀ ਜੀ ਬੋਲੀਏ ਥੋੜ੍ਹਾ ਵਧਾਓ, ਤੁਸੀਂ ਕਹੋ ਸਾਡੇ ਕਹੇ 'ਤੇ ਨਹੀਂ ਸੁਣ ਰਹੇ, ਤੁਸੀਂ ਬੋਲੋ ਵਧਾਓ। ਕਹਿੰਦਾ ਨਹੀਂ ਹੋਰ ਆ ਜਾਏਗਾ। ਮੈਂ ਕਿਹਾ ਯਾਰ ਪਹਿਲੇ ਤਾਂ ਮਹੀਨੇ ਡੇਢ ਮਹੀਨੇ ਬਾਅਦ ਆਏ ਨੇ, ਅਤੇ ਫਿਰ ਫਿਰ ਕਦੋਂ ਆਉਣਗੇ?
ਹੂੰ
ਲੋੜ ਤਾਂ ਹੁਣ ਹੈ, ਹੁਣ ਤਾਂ ਰੋ ਲੋਕ ਰੋ ਰਹੇ ਆ, ਮਾਵਾਂ ਰੋ ਰਹੀਆਂ, ਬਜ਼ੁਰਗ ਰੋ ਰਹੇ ਆ ਯਾਰ, ਦੇਖੇ ਨਹੀਂ ਜਾਂਦੇ ਭਰਾ ਜੀ। ਉੱਥੇ ਜਾ ਕੇ ਤੁਸੀਂ ਵੀ ਦੇਖਿਆ ਤੁਹਾਡੇ ਚ ਕੈਮਰਿਆਂ ਨੇ, ਮਾਵਾਂ ਰੋ ਰਹੀਆਂ ਜੱਫੀਆਂ ਪਾ ਪਾ ਕੇ, ਪੁੱਤ ਸਾਨੂੰ ਬਚਾ ਲਓ। ਲੋਕਾਂ ਦੇ ਘਰ ਢਹਿ ਗਏ, ਉਹਨਾਂ ਦਾ ਦੁੱਖ ਨਹੀਂ ਦੇਖਿਆ ਜਾ ਰਿਹਾ। ਜਿਹਨਾਂ ਦੇ ਪਰਿਵਾਰਾਂ ਦੇ ਜੀਅ ਚਲੇ ਗਏ, ਮੈਂਬਰ ਚਲੇ ਗਏ, ਉਹਨਾਂ ਦਾ ਦੁੱਖ ਨਹੀਂ ਦੇਖਿਆ ਜਾ ਰਿਹਾ। ਡੰਗਰ ਰੁੜ ਗਏ ਯਾਰ। ਔਰ ਇਹ ਹੈਲੀਕਾਪਟਰ 'ਚ ਦੇਖ ਕੇ ਅਤੇ ਸੋਲਾਂ ਸੌ ਕਰੋੜ ਅਨਾਉਂਸ ਕਰਕੇ ਇੱਕ ਭੱਦਾ ਮਜ਼ਾਕ ਬਣਾ ਕੇ ਗਏ ਆ।
ਤੁਹਾਡਾ ਕੀ ਰਿਐਕਸ਼ਨ ਸੀ ਜਦੋਂ ਤੁਹਾਨੂੰ ਨਸੀਹਤ ਦਿੱਤੀ ਹੈ PM ਨੇ?
ਨਹੀਂ ਦੇਖੋ, ਮੈਂ ਤਾਂ ਜਦੋਂ ਹੱਥ ਜੋੜ ਕੇ ਉਹਨਾਂ ਨੂੰ ਬੇਨਤੀ ਕਰ ਰਿਹਾ ਸੀ, ਜਦੋਂ ਇਹਨਾਂ ਨੇ ਮੇਰਾ ਮੈਨੂੰ ਪਹਿਲਾਂ ਤਾਂ ਗੁੱਸੇ ਨਾਲ ਬੋਲੇ, ਫਿਰ ਉਹਨਾਂ ਨੇ ਮੇਰਾ ਮਜ਼ਾਕ ਬਣਾਇਆ। ਮੈਂ ਤਾਂ ਉਸ ਟਾਈਮ 'ਤੇ ਰੋ ਪਿਆ ਸੀ, ਦੁੱਖ ਲੱਗਾ ਬਹੁਤ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇਸ ਤਰ੍ਹਾਂ ਪੰਜਾਬੀਆਂ ਦਾ ਅਪਮਾਨ ਨਹੀਂ ਕਰਨਾ ਚਾਹੀਦਾ ਸੀ। ਬਹੁਤ ਦੁੱਖ ਲੱਗਾ ਸੀ।
ਕਹਿੰਦੇ ਉਸ ਤੋਂ ਬਾਅਦ ਵੀ ਤੁਸੀਂ ਰੁਖਸਤ ਕਰਕੇ ਆਏ ਉਹਨਾਂ ਨੂੰ।
ਨਹੀਂ, ਫਿਰ ਉਸ ਤੋਂ ਬਾਅਦ ਜਦੋਂ ਸਾਡੀ ਮੁੱਖ ਮੰਤਰੀ ਸਾਹਿਬ ਦਾ ਸੀ ਹੁਕਮ ਮੰਨਣਾ ਸੀ, ਉੱਥੋਂ ਮੈਂ ਖੁੱਡੀਆਂ ਸਾਹਿਬ ਨੂੰ ਪੁੱਛ ਲਿਓ, ਮੈਂ ਆਪਣਾ ਰੁਮਾਲ ਕੱਢਿਆ, ਅੱਖਾਂ ਸਾਫ਼ ਕੀਤੀਆਂ। ਕਹਿੰਦੇ ਹੁਣ ਆਪਾਂ ਜਾਣਾ ਹੈਲੀਕਾਪਟਰ ਦੇ ਕੋਲ, ਫਿਰ ਜਾਣਾ ਤੋਰਨਾ। ਉੱਥੇ ਵੀ ਮੇਰਾ ਰੋਣ ਵਗ ਰਿਹਾ ਸੀ ਅਤੇ ਉੱਥੇ ਵੀ ਮੈਂ ਸਾਫ਼ ਕਰਕੇ ਉੱਥੇ ਖੜ੍ਹਾ ਹੋਇਆ। ਫਿਰ ਆਏ, ਫਿਰ ਅਸੀਂ ਫਿਰ ਉਹਨਾਂ ਦਾ ਧੰਨਵਾਦ ਕੀਤਾ ਵੀ ਤੁਸੀਂ ਇੱਥੇ ਆਇਓ, ਤੁਹਾਡਾ ਧੰਨਵਾਦ। ਫਿਰ ਬੋਲ ਸੁਣੇ ਨਹੀਂ ਸਾਨੂੰ, ਉਹਨੂੰ ਪਤਾ ਸੀ ਉਹਨਾਂ ਨੇ ਫਿਰ ਸੋਲਾਂ ਸੌ ਕਰੋੜ ਦੀ ਗੱਲ ਕਰਨੀ ਵੀ ਥੋੜ੍ਹਾ।
ਸਾਨੂੰ ਸਤਿ ਸ਼੍ਰੀ ਅਕਾਲ ਕਹਿ ਕੇ ਬਸ ਚਲੇ ਗਏ।
ਹੁਣ ਹੁਣ ਤੁਹਾਡੇ ਕੋਲ ਆਪਸ਼ਨ ਕੀ ਹੈ? ਸਰਕਾਰ ਕੋਲ ਆਪਸ਼ਨ ਕੀ ਹੈ? ਕਿੱਦਾਂ ਕਰੋਗੇ ਹੜ੍ਹ ਪੀੜਤਾਂ ਦੀ ਮਦਦ?
ਮੈਂ ਮੈਂ ਦੇਖੋ, ਹੜ੍ਹ ਪੀੜਤਾਂ ਦੀ ਮਦਦ ਇਸ ਪਹਿਲੇ ਦਿਨ ਤੋਂ ਸਾਡੀ ਪਾਰਟੀ, ਸਾਡੀ ਸਰਕਾਰ ਸੇਵਾਦਾਰ ਬਣ ਕੇ ਸੇਵਾ ਨਿਭਾ ਰਹੀ ਹੈ। ਇਸੇ ਤਰ੍ਹਾਂ ਹੀ ਅਸੀਂ ਸੇਵਾਦਾਰ ਬਣ ਕੇ, ਨਿਮਾਣੇ ਬਣ ਕੇ ਹਰ ਰੋਜ਼ ਪਿੰਡਾਂ 'ਚ ਰਵਾਂਗੇ, ਲੋਕਾਂ ਦੇ ਦੁੱਖ ਦਰਦ ਦੇ ਲਾਗੇ ਹੋ ਕੇ ਘਰ ਬਣਾਵਾਂਗੇ, ਲਾਗੇ ਹੋਏ ਉਹਨਾਂ ਦੀ ਖੇਤੀ ਨੂੰ ਫਿਰ ਉਪਜਾਊ ਖੇਤੀ ਬਣਾਵਾਂਗੇ। ਸੋ ਇਹ ਸੇਵਾ ਨਿਭਾਵਾਂਗੇ। ਜਿਹਨਾਂ ਦਾ ਨੁਕਸਾਨ ਹੋਇਆ, ਸਪੈਸ਼ਲ ਗਿਰਦਾਵਰੀ ਤੋਂ ਬਾਅਦ ਉਹਨਾਂ ਨੂੰ ਮੁਆਵਜ਼ਾ ਵੀ ਦੇਵਾਂਗੇ। ਪਰ ਜੋ ਪ੍ਰਧਾਨ ਮੰਤਰੀ ਜੀ ਅਪਮਾਨ ਕਰਕੇ ਗਏ, ਉਹ ਬਹੁਤ ਦੁੱਖ ਵਾਲੀ ਗੱਲ ਹੈ ਜੀ।
ਬਿਲਕੁਲ, ਦੇਖੋ, ਸਿੱਧੇ ਤੌਰ ਤੇ ਇੱਥੇ ਹਰਦੀਪ ਸਿੰਘ ਮੁੰਡੀਆਂ ਕਹਿ ਰਹੇ ਨੇ ਕਿ ਜਿਹੜਾ ਵਤੀਰਾ ਸੀ ਉਸ ਕਰਕੇ ਇਹਨਾਂ ਦਾ ਦਿਲ ਦੁਖਦਾ ਹੈ, ਕਿਉਂਕਿ ਕਹਿੰਦੇ ਜਿਹੜਾ ਵਤੀਰਾ ਸੀ ਇੱਕ ਇਨਸਲਟ ਕਰਕੇ ਗਏ ਨੇ। ਕਹਿੰਦੇ ਮੇਰਾ ਰੋਣਾ ਵੀ ਆ ਗਿਆ ਸੀ। ਆਪ ਬੀਤੀ ਹੱਡ ਬੀਤੀ ਇਹਨਾਂ ਨੇ ਖੁਦ ਦੱਸੀ ਹੈ ਕਿ ਕਿਸ ਢੰਗ ਦੇ ਨਾਲ ਇਹਨਾਂ ਦੇ ਨਾਲ ਉੱਥੇ ਘਟਨਾ ਵਾਪਰੀ ਹੈ। ਹਾਲਾਂਕਿ ਇਸ ਘਟਨਾ ਨੂੰ ਲੈ ਕੇ ਬੀਜੇਪੀ ਦੇ ਆਗੂ ਕੀ ਕੁਝ ਕਹਿੰਦੇ ਹੋਏ ਨਜ਼ਰ ਆਣਗੇ, ਹੁਣ ਉਹ ਵੇਖਣ ਵਾਲੀ ਗੱਲ ਰਹੂਗੀ। ਕੈਮਰਾ ਪਰਸਨ ਜਗਜੀਤ ਦੇ ਨਾਲ ਵਿਨੀਤ ਕਪੂਰ, dainiksavera ਟੀਵੀ, ਚੰਡੀਗੜ੍ਹ।